ਪਾਰਕ ਕਾਜ਼ੀ ਰੰਗਾ ਆਸਾਂ ਇਹ ਮਿੰਨ ਜਾਨੀ ਇਹਨਾਂ ਨੂੰ ਦੇਖ ਕੇ ਬੇ ਦਿਲਦਰੀ ਜੇ ਲਾਦੇ ਆ 80 ਦੀ ਸਪੀਡ ਤੇ ਭੱਜਦਾ ਕਹਿੰਦੇ ਇਹ ਗੈਂਡਾ ਨੇ ਇੱਕ ਟੈਕਲੇ ਪਿੱਛੇ ਡਰਾਈਵਰ ਐਕਟੀਵ ਹੋ ਜਾਬਾ ਹਾਜੀਰਾਂਗਾ ਦੇਖੋ 52 ਵਿਧਰ ਸੜਾਇਆ ਪਿਆ ਜੀ ਕਾ ਆਨੰਦਿਆ ਪੂਰਾ ਇਦਾਂ ਦੀ ਕੋਈ ਗੱਲ ਨਹੀਂ ਜੀ ਕਾਜੀਰਾਂਗਾ ਪਾਰ ਕਾ ਆਪਾਂ ਤੁਹਾਨੂੰ ਦਿਖਾ ਲ ਦੇਣੀ ਐ ਸਾਰੀ ਇਦਾਂ ਹੀ ਇਹ ਚਾਈਨਾ ਸਾਂਹਤ ਹੈ ਇਸ ਤੋਂ ਪੇਲੀਕਨ ਚਾਈਨਾ ਸੇ ਇਧਰ ਤੱਕ ਆਉਂਦਾ ਹੈ ਚਾਈਨਾ ਸਾਂਹਤ ਹੈ ਇਹ ਇਸਪੋਟ ਬਲੇ ਪੇਲੀਕਨ ਕੋਈ ਰਵਾਇਤਲਾ ਨਹੀਂ ਪਾਣੀ ਜੀ ਆਪਣੇ ਮੋਟੇ ਮੋਟੇ ਜਾਨਵਰਾਂ ਨੂੰ ਪਤਾ ਹੈ ਬਾਕੀ ਇਹ ਜਿਹੜੀਆਂ ਪਾਣੀ ਦੀ ਬੱਤਕਾਂ ਪੁੱਤਕਾਂ ਜੀਆਂ ਤੁਰੀਆਂ ਫਿਰਦੀਆਂ ਉਹ ਸਟਾਰਕ ਹੈ ਨਾ ਇਹਨਾਂ ਬਾਰੇ ਕੋਈ ਜਾਣਕਾਰੀ ਨਹੀਂ ਉਹ ਪੇਲੀਕਨ ਹੈ ਯਾ ਸਟਾਰਕ ਹੈ ਨਾ ਨਾ ਇਸਪੋਟ ਬਲੇ ਪੇਲੀਕਨ ਹੈ ਪੇਲੀਕਨ ਹਾਂ ਆ ਜਿਹੜੇ ਪਾਣੀ ਜੀ ਦੀ ਬੱਤਕਾਂ ਜੀਆਂ ਦੇਖਦੇ ਆ ਜੀ ਇਹਨਾਂ ਲਵ ਬਰਡਸ ਆ ਤੇ ਪਿਆਰ ਦੇਖੋ ਜਾਨਵਰਾਂ ਪਾਂਚਿਆਂ ਜਿੰਨੇ ਇਨਸਾਨਾਂ ਚ ਹੈ ਨਹੀਂ ਗਾ ਬੰਦਾ ਦਾ ਇੱਕ ਨੂੰ ਛੱਡ ਕੇ ਦੂਜੇ ਨੂੰ ਫੜ ਲੈਂਦਾ ਆ ਉਹ ਇੱਕ ਕਿਸੇ ਕਾਰਨ ਪਰ ਮਰ ਜਾਏਗਾ ਤਾਂ ਉਹ ਦੂਸਰਾ ਵੀ ਮਰ ਜਾਂਦਾ ਹੈ ساتھ ਵਿੱਚ ਅੱਛਾ ਹਾਰਡ ਹੁੰਦਾ ਹੈ ਆਇਆ ਜੀ ਸਾਨ ਦਾ ਅਸਲੀਆ ਓਰੀਜినਲ ਛੋਟੇ ਦਾ ਜਾਨੀ ਬਫੈਲੋਜ਼ ਵੀ ਕਹਿ ਸਕਦੇ ਆ ਕਾਹਦੀ ਤਰਫੋਂ ਪਰਮਿਸ਼ਨ ਗਿਆ ਹੋਇਆ ਤੇ ਇਧਰ ਰੈਨੋ ਗੈਂਡੇ ਦਾ ਸਾਰਾ ਤਾਮਚਾਮ ਓਰੀਜినਲ ਆ ਜ਼ਿਆਦਾ ਦੰਦਾਂ ਦਾ ਯਾ ਮੈਂਗਾ ਜੰਗਲੀ ਥਾਣ ਦਾ ਬਿਨੰਦ ਮਾਰ ਲਓ ਛੋਟਾ ਕੱਲਾ ਹੀ ਤੁਰਿਆ ਫਿਰਦਾ ਆ 1 2 3 ਮਨੇ ਪੌਲੀ ਕਿਤੇ ਕਰਿਆ ਹੇ ਭਲੇ ਮਾਕੇ ਫੋਦੀ ਦਿਆ ਸਰਦਾਰ ਕੀ ਆਸ ਨਾ ਬੈਕ ਕਰੋ ਜਾਨਾ ਸਰ ਜੀ ਯਾਰ ਅਗੇ ਐਗਜ਼ਿਟ ਕਰੇ ਰੋਡ ਰੋਡ ਕੋ ਰੱਖੀ